ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਮੇਰੇ YouTube channel ਤੇ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਬਣਾਵਾਂਗੇ ਜੀ ਗਾਜਰ ਦੀ ਖੀਰ। ਗਾਜਰ ਦੀ ਖੀਰ ਬਣਾਉਣ ਲਈ ਮੈਂ ਢਾਈ ਸੌ ਗ੍ਰਾਮ ਦੇ ਕਰੀਬ ਗਾਜਰਾਂ ਲਈਆਂ। ਗਾਜਰਾਂ ਨੂੰ ਮੈਂ ਚੰਗੀ ਤਰ੍ਹਾਂ ਧੋ ਲਿਆ ਤੇ ਹੁਣ ਆਪਾਂ ਇਹਨਾਂ ਦਾ ਛਿਲਕਾ ਉਤਾਰ ਲੈਂਦੇ ਹਾਂ। ਗਾਜਰ ਦੀ ਖੀਰ ਬਹੁਤ ਹੀ ਸਵਾਦ ਬਣਦੀ ਹੈ ਤੇ ਸਾਰਿਆਂ ਵਾਸਤੇ ਬਹੁਤ ਹੀ ਫਾਇਦੇਮੰਦ ਹੁੰਦੀ ਹੈ ਤੇ ਨਾਲ ਹੀ ਬੱਚਿਆਂ ਤੇ ਬਜ਼ੁਰਗਾਂ ਲਈ ਬਹੁਤ ਹੀ ਫਾਇਦੇਮੰਦ ਹੈ। ਸਰਦੀਆਂ ਦੇ ਵਿੱਚ ਇਸ ਨੂੰ ਤੁਸੀਂ ਹਰੇਕ ਨੂੰ ਹੀ ਬਣਾ ਕੇ ਦੇ ਸਕਦੇ ਹੋ। ਗਾਜਰਾਂ ਦਾ ਹੁਣ ਮੈਂ ਛਿਲਕਾ ਉਤਾਰ ਲਿਆ ਆ। ਗਾਜਰਾਂ ਦੇ ਛਿਲਕੇ ਨੂੰ ਉਤਾਰਨ ਤੋਂ ਬਾਅਦ ਹੀ ਆਪਾਂ ਇਸ ਨੂੰ ਕੱਦੂਕਸ ਕਰਾਂਗੇ। ਹੁਣ ਗਾਜਰਾਂ ਨੂੰ ਕੱਦੂਕਸ ਕਰਨ ਵਾਸਤੇ ਮੈਂ ਮੋਟਾ ਪਾਸਾ ਲਿਆ। ਤੁਸੀਂ ਚਾਹੋ ਤਾਂ ਬਰੀਕ ਪਾਸੇ ਵੀ ਕਰ ਸਕਦੇ, ਪਰ ਮੋਟੇ ਪਾਸੇ ਜ਼ਿਆਦਾ ਵਧੀਆ ਖੀਰ ਲੱਗਦੀ ਹੈ। ਮੋਟੀਆਂ ਮੋਟੀਆਂ ਗਾਜਰਾਂ ਤੋਂ ਵੀ ਗਲ ਵੀ ਚੰਗੀ ਤਰ੍ਹਾਂ ਜਾਂਦੀਆਂ, ਬਰੀਕ ਜ਼ਿਆਦਾ ਥੋੜ੍ਹਾ ਮੈਦਾ ਜਿਹਾ ਬਣ ਜਾਂਦਾ। ਹੁਣ ਸਾਰੀਆਂ ਗਾਜਰਾਂ ਨੂੰ ਆਪਾਂ ਇਸੇ ਤਰ੍ਹਾਂ ਹੀ ਕੱਦੂਕਸ ਕਰ ਲਵਾਂਗੇ। ਗਾਜਰਾਂ ਨੂੰ ਮੈਂ ਕੱਦੂਕਸ ਕਰ ਲਿਆ ਤੇ ਹੁਣ ਆਪਾਂ ਇੱਕ ਕੜਾਹੀ ਦੇ ਵਿੱਚ ਕੱਦੂਕਸ ਕੀਤੀਆਂ ਗਾਜਰਾਂ ਨੂੰ ਪਾ ਦਾਂਗੇ। ਗਾਜਰਾਂ ਨੂੰ ਪਾ ਕੇ ਆਪਾਂ ਉਨੀ ਦੇਰ ਤੱਕ ਹਿਲਾਉਣਾ ਜਿੰਨੀ ਦੇਰ ਇਹਨਾਂ ਦਾ ਕਲਰ ਨਹੀਂ ਚੇਂਜ ਹੋ ਸਕਦਾ। ਕਾਫੀ ਟਾਈਮ ਲੱਗ ਜਾਂਦਾ, ਮੈਨੂੰ ਇਸ ਨੂੰ ਇੱਕ ਘੰਟਾ ਲੱਗ ਗਿਆ ਬਣਾਉਣ ਨੂੰ, ਕਿਉਂਕਿ ਗਾਜਰਾਂ ਨੂੰ ਚੰਗੀ ਤਰ੍ਹਾਂ ਪਹਿਲਾਂ ਗਲਾਉਣਾ ਵੀ ਆ। ਜਿੰਨੀ ਦੇਰ ਇਹਨਾਂ ਦਾ ਕਲਰ ਨਹੀਂ ਚੇਂਜ ਹੁੰਦਾ, ਉਨੀ ਦੇਰ ਆਪਾਂ ਇਸ ਦੇ ਵਿੱਚ ਦੁੱਧ ਨਹੀਂ ਪਾਉਣਾ। ਚੰਗੀ ਤਰ੍ਹਾਂ ਇਹਨੂੰ ਹਿਲਾਈ ਜਾਣਾ ਆ। ਪਹਿਲੇ ਮੈਂ ਘੱਟ ਗੈਸ 'ਤੇ ਇਹਨੂੰ ਬਣਾਇਆ ਆ, ਘੱਟ ਗੈਸ 'ਤੇ ਇਹਨੂੰ ਚੰਗੀ ਤਰ੍ਹਾਂ ਹਿਲਾ ਲੈਣਾ ਸੀ। ਫਿਰ ਇਹਨਾਂ ਦਾ ਕਲਰ ਜਦੋਂ ਚੇਂਜ ਹੋ ਜਾਊਗਾ, ਬਾਅਦ ਵਿੱਚ ਆਪਾਂ ਦੁੱਧ ਪਾਉਣ ਤੋਂ ਬਾਅਦ ਹੀ ਆਪਾਂ ਗੈਸ ਦਾ ਫਲੇਮ ਥੋੜ੍ਹਾ ਜ਼ਿਆਦਾ ਕਰਾਂਗੇ। ਉਹ ਵੀ ਉਨੀ ਦੇਰ ਕਰਾਂਗੇ ਜਿੰਨੀ ਦੇਰ ਉਬਾਲਾ ਆਉਂਦਾ ਆ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਹਿਲਾ ਲੈਂਦੇ ਹਾਂ। ਉਦੋਂ ਤੱਕ ਹਿਲਾਈ ਜਾਣਾ ਜਿੰਨੀ ਦੇਰ ਇਹਨਾਂ ਦਾ ਕਲਰ ਨਹੀਂ ਚੇਂਜ ਹੋਊਗਾ। ਥੋੜ੍ਹਾ ਥੋੜ੍ਹਾ ਗਾਜਰਾਂ ਦਾ ਕਲਰ ਚੇਂਜ ਹੋਣਾ ਸ਼ੁਰੂ ਹੋ ਗਿਆ ਆ ਅਤੇ ਗਾਜਰਾਂ ਦੀ ਖੁਸ਼ਬੂ ਵੀ ਬਹੁਤ ਵਧੀਆ ਆਉਣ ਲੱਗ ਪਈ ਆ। ਹੁਣ ਗਾਜਰਾਂ ਦਾ ਕਲਰ ਦੇਖੋ ਬਿਲਕੁਲ ਚੇਂਜ ਹੋ ਗਿਆ ਆ ਅਤੇ ਗਾਜਰਾਂ ਦਾ ਪਾਣੀ ਵੀ ਥੋੜ੍ਹਾ ਸੁੱਕਣਾ ਸ਼ੁਰੂ ਹੋ ਗਿਆ ਆ। ਹੁਣ ਆਪਾਂ ਦੇਖ ਲਾਂਗੇ ਕਿ ਗਾਜਰ ਆਪਣੀ ਥੋੜ੍ਹੀ ਜਿਹੀ ਗਲ ਚੁੱਕੀ ਆ ਕਿ ਨਹੀਂ ਬਣੀ ਹੈਗੀ। ਹੁਣ ਬਿਲਕੁਲ ਗਾਜਰਾਂ ਡਰਾਈ ਹੋ ਗਈਆਂ ਆ। ਦੇਖੋ ਕਲਰ ਕਿੰਨਾ ਚੇਂਜ ਹੋ ਗਿਆ ਗਾਜਰਾਂ ਦਾ। ਹੁਣ ਗਾਜਰ ਪੂਰੀ ਤਰ੍ਹਾਂ ਗਲ ਚੁੱਕੀ ਆ ਤੇ ਹੁਣ ਆਪਾਂ ਇਹਦੇ ਵਿੱਚ ਦੁੱਧ ਪਾ ਦਾਂਗੇ। ਫਿਰ ਜ਼ਿਆਦਾ ਟਾਈਮ ਵੀ ਨਹੀਂ ਲੱਗਦਾ ਹੈਗਾ, ਬਣ ਵੀ ਜਲਦੀ ਜਾਂਦੀ ਹੈ। ਗਾਜਰਾਂ ਦੇ ਵਿੱਚ ਮੈਂ ਹੁਣ ਲਿਆ ਇੱਕ ਕਿੱਲੋ ਦੁੱਧ ਲਿਆ ਆ। ਦੁੱਧ ਫੁੱਲ ਫੈਟ ਆ, ਦੁੱਧ ਨੂੰ ਉਬਾਲਿਆ ਹੋਇਆ ਤੇ ਨਾਲ ਹੀ ਮੈਂ ਮਲਾਈ ਵੀ ਵਿੱਚ ਹੀ ਪਾ ਦਿੱਤੀ ਆ। ਮਲਾਈ ਪਾਉਣ ਦੇ ਨਾਲ ਆਪਾਂ ਨੂੰ ਘਿਓ ਦੀ ਜ਼ਰੂਰਤ ਨਹੀਂ ਪੈਂਦੀ ਤੇ ਚੰਗੀ ਤਰ੍ਹਾਂ ਦੁੱਧ ਵੀ ਕੜ ਜਾਂਦਾ ਹੈ ਤੇ ਇਸ ਦਾ ਟੇਸਟ ਵੀ ਬਹੁਤ ਵਧੀਆ ਆਉਂਦਾ ਆ। ਤਾਂ ਘਿਓ ਆਪਣੇ ਆਪ ਹੀ ਆ ਜਾਂਦਾ ਆ। ਦੁੱਧ ਫੁੱਲ ਫੈਟ ਹੈ ਤੇ ਇਹਦੇ ਵਿੱਚ ਸਾਰਾ ਹੀ ਘਿਓ ਵੀ ਆ ਜਾਂਦਾ, ਘਿਓ ਦੀ ਐਕਸਟਰਾ ਆਪਾਂ ਨੂੰ ਜ਼ਰੂਰਤ ਨਹੀਂ ਪੈਂਦੀ ਤੇ ਆਪਣੇ ਗਾਜਰ ਦੀ ਖੀਰ ਬਹੁਤ ਹੀ ਸਵਾਦ ਬਣ ਕੇ ਤਿਆਰ ਹੁੰਦੀ ਹੈ। ਹੁਣ ਆਪਾਂ ਜਿਸ ਜਦ ਤੱਕ ਆਪਣੇ ਹੁਣ ਜਦ ਤੱਕ ਇਸ ਨੂੰ ਉਬਾਲਾ ਨਹੀਂ ਆਉਂਦਾ, ਇਸ ਨੂੰ ਆਪਾਂ ਫੁੱਲ ਗੈਸ 'ਤੇ ਪਕਾਵਾਂਗੇ ਅਤੇ ਇਸ ਨੂੰ ਲਗਾਤਾਰ ਹੀ ਹਿਲਾਈ ਜਾਣਾ ਆ ਕਿ ਆਪਣੇ ਨੇ ਇਹ ਗਾਜਰ ਨੀਚੇ ਨਾ ਲੱਗੇ, ਫਿਰ ਇਸ ਦਾ ਟੇਸਟ ਨਹੀਂ ਵਧੀਆ ਆਉਂਦਾ। ਇਸ ਨੂੰ ਚੰਗੀ ਤਰ੍ਹਾਂ ਇਸੇ ਤਰ੍ਹਾਂ ਹਿਲਾਈ ਜਾਣਾ ਆ। ਜਦੋਂ ਆਪਣਾ ਉਬਾਲਾ ਆ ਗਿਆ ਇਸ ਨੂੰ, ਫਿਰ ਆਪਾਂ ਇਸ ਨੂੰ ਘੱਟ ਗੈਸ 'ਤੇ ਪਕਾਵਾਂਗੇ। ਜਦ ਤੱਕ ਉਬਾਲਾ ਨਹੀਂ ਆਉਂਦਾ, ਇਸ ਨੂੰ ਆਪਾਂ ਫੁੱਲ ਗੈਸ 'ਤੇ ਹੀ ਪਕਾਉਣਾ ਆ। ਹੌਲੀ ਹੌਲੀ ਇਸ ਨੂੰ ਉਬਾਲਾ ਆਉਣਾ ਸ਼ੁਰੂ ਹੋ ਗਿਆ ਆ ਅਤੇ ਦੁੱਧ ਵੀ ਪੂਰੀ ਤਰ੍ਹਾਂ ਗਰਮ ਹੋ ਚੁੱਕਾ ਆ। ਆਪਾਂ ਇਸੇ ਤਰ੍ਹਾਂ ਇਸ ਨੂੰ ਹਿਲਾਈ ਜਾਣਾ ਲਗਾਤਾਰ। ਦੁੱਧ ਨੂੰ ਉਬਾਲਾ ਆ ਚੁੱਕਾ। ਹੁਣ ਆਪਾਂ ਇਸ ਨੂੰ ਹਿਲਾ ਕੇ ਥੋੜ੍ਹਾ ਗੈਸ ਨੂੰ ਆਪਾਂ ਘੱਟ ਕਰ ਦਾਂਗੇ। ਇੱਥੇ ਫਲੇਮ ਗੈਸ ਦੀ ਘੱਟ ਕਰ ਦੇਣੀ ਆ। ਫਿਰ ਇਸ ਨੂੰ ਹਲਕੇ ਹਲਕੇ ਹੱਥਾਂ ਦੇ ਨਾਲ ਇਸੇ ਤਰ੍ਹਾਂ ਹੀ ਹਿਲਾਈ ਜਾਣਾ ਆ। ਲਗਾਤਾਰ ਹੀ ਹਿਲਾਉਂਦੇ ਰਹਿਣਾ ਆ। ਜੇ ਲਗਾਤਾਰ ਹਿਲਾਵਾਂਗੇ ਤਾਂ ਹੀ ਆਪਣੀ ਖੀਰ ਵਧੀਆ ਬਣੂਗੀ, ਨਹੀਂ ਤਾਂ ਦੁੱਧ ਵੀ ਥੱਲੇ ਲੱਗ ਸਕਦਾ ਆ, ਫਿਰ ਇਸ ਦਾ ਟੇਸਟ ਨਹੀਂ ਵਧੀਆ ਆਊਗਾ। ਹੁਣ ਤਕਰੀਬਨ ਆਪਣੀ ਖੀਰ ਬਣ ਕੇ ਤਿਆਰ ਆ। ਮੈਨੂੰ ਪੰਦਰਾਂ ਮਿੰਟ ਹੋ ਗਏ ਇਸ ਨੂੰ ਹਿਲਾਉਂਦੀ ਨੂੰ। ਇਸ ਨੂੰ ਚੰਗੀ ਤਰ੍ਹਾਂ ਹਿਲਾ ਲੈਣਾ। ਦੇਖੋ ਦੁੱਧ ਵੀ ਕਿੰਨਾ ਘੱਟ ਗਿਆ ਅਤੇ ਇਸ ਦਾ ਹੁਣ ਆਪਾਂ ਇਸ ਦੇ ਵਿੱਚ ਇੱਕ ਚਮਚਾ ਮੈਂ ਚੀਨੀ ਵੱਡਾ ਚਮਚ ਪਾਈ ਆ। ਤੁਸੀਂ ਚਾਹੋ ਤਾਂ ਮਿੱਠਾ ਆਪਣੇ ਟੇਸਟ ਦੇ ਅਕੋਰਡਿੰਗ ਪਾ ਸਕਦੇ ਆ। ਫਿਰ ਇਸ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਹਿਲਾਈ ਚੱਲਾਂਗੇ। ਹੁਣ ਆਪਾਂ ਚੀਨੀ ਨੂੰ ਚੰਗੀ ਤਰ੍ਹਾਂ ਖੰਡ ਨੂੰ ਇਹਦੇ ਵਿੱਚ ਮਿਕਸ ਕਰ ਲਾਂਗੇ ਅਤੇ ਇੱਕ ਦੋ ਉਬਾਲਾ ਆ ਜਾਏਗਾ ਅਤੇ ਚੀਨੀ ਵੀ ਚੰਗੀ ਤਰ੍ਹਾਂ ਵਿੱਚ ਮਿਕਸ ਹੋ ਜਾਊਗੀ। ਇਸ ਨੂੰ ਲਗਾਤਾਰ ਇਸੇ ਤਰ੍ਹਾਂ ਹੀ ਹਿਲਾਉਂਦੇ ਰਹਿਣਾ ਆ। ਦੁੱਧ ਬਿਲਕੁਲ ਇਸ ਤਰ੍ਹਾਂ ਸਾਰਾ ਕਲਰ ਵੀ ਚੇਂਜ ਹੋ ਗਿਆ ਹੈ ਅਤੇ ਖੀਰ ਵੀ ਆਪਣੀ ਥੋੜ੍ਹੀ ਸੰਘਣੀ ਗਾੜ੍ਹੀ ਹੋ ਗਈ ਆ। ਹੁਣ ਆਪਾਂ ਇਹਦੇ ਵਿੱਚ ਡਰਾਈ ਫਰੂਟ ਪਾ ਦਾਂਗੇ। ਮੈਂ ਥੋੜ੍ਹਾ ਜਿਹਾ ਪਿਸਤਾ ਲਿਆ ਆ, ਬਦਾਮ ਲਏ ਆ ਅਤੇ ਕਾਜੂ ਲਏ ਆ। ਥੋੜ੍ਹੇ ਥੋੜ੍ਹੇ ਆਪਾਂ ਇਹਦੇ ਵਿੱਚ ਪਾ ਦਾਂਗੇ, ਬਾਕੀ ਆਪਾਂ ਬਾਅਦ ਵਿੱਚ ਗਾਰਨਿਸ਼ ਵਾਸਤੇ ਰੱਖ ਲਾਂਗੇ। ਡਰਾਈ ਫਰੂਟ ਪਾ ਕੇ ਆਪਾਂ ਇਸ ਨੂੰ ਥੋੜ੍ਹੀ ਦੇਰ ਹੀ ਹਿਲਾਉਣਾ ਆ। ਇਹਨੂੰ ਤਦ ਤੱਕ ਆਪਾਂ ਹਿਲਾਵਾਂਗੇ ਜਦ ਤੱਕ ਥੋੜ੍ਹਾ ਦੁੱਧ ਸੰਘਣਾ ਹੋ ਜਾਊਗਾ ਅਤੇ ਇਸ ਨੂੰ ਹਿਲਾਉਣ ਦੇ ਨਾਲ ਤੇ ਦੁੱਧ ਵੀ ਸੰਘਣਾ ਹੋ ਜਾਏਗਾ ਅਤੇ ਖੀਰ ਵੀ ਆਪਣੀ ਸੰਘਣੀ ਹੋ ਜਾਏਗੀ। ਹੁਣ ਡਰਾਈ ਫਰੂਟ ਪਾਉਣ ਤੋਂ ਬਾਅਦ ਮੈਂ ਇਸ ਨੂੰ ਲਗਾਤਾਰ ਪੰਜ ਸੱਤ ਮਿੰਟ ਹਿਲਾਇਆ ਆ ਅਤੇ ਹੁਣ ਖੀਰ ਪੂਰੀ ਤਰ੍ਹਾਂ ਬਣ ਗਈ ਆ ਅਤੇ ਹੁਣ ਆਪਾਂ ਇਸ ਨੂੰ ਇੱਕ ਬੋਲ ਦੇ ਵਿੱਚ ਕੱਢ ਲਾਂਗੇ ਅਤੇ ਗਰਮਾ ਗਰਮ ਹੀ ਇਸ ਨੂੰ ਸਰਵ ਕਰਾਂਗੇ ਅਤੇ ਗਰਮ ਗਰਮ ਖਾਣ ਦਾ ਹੀ ਇਸ ਨੂੰ ਮਜ਼ਾ ਆ। ਦੇਖੋ ਗਾਜਰ ਵੀ ਪੂਰੀ ਤਰ੍ਹਾਂ ਗਲ ਚੁੱਕੀ ਆ ਅਤੇ ਗਾਜਰਾਂ ਦਾ ਕਲਰ ਵੀ ਪੂਰਾ ਚੇਂਜ ਹੋ ਗਿਆ। ਕੋਈ ਕਲਰ ਨਹੀਂ ਪਾਇਆ, ਨਾ ਹੀ ਇਸ ਨੂੰ ਕੇਸਰ ਦੀ ਲੋੜ ਪੈਂਦੀ ਹੈ ਇਹਦੇ ਵਿੱਚ ਪਾਉਣ ਦੀ। ਹੁਣ ਆਪਾਂ ਇਸ ਨੂੰ ਇੱਕ ਬੋਲ ਦੇ ਵਿੱਚ ਪਾ ਲੈਂਦੇ ਹਾਂ। ਬੋਲ ਵਿੱਚ ਗਰਮਾ ਗਰਮ ਹੀ ਸਰਵ ਕਰਾਂਗੇ ਆਪਾਂ ਇਸ ਨੂੰ। ਤੁਸੀਂ ਵੀ ਬਣਾਓ ਅਤੇ ਆਪਣੇ ਪਰਿਵਾਰ ਵਿੱਚ ਸਾਰਿਆਂ ਨੂੰ ਬਣਾ ਕੇ ਖਿਲਾਓ। ਅਤੇ ਹੁਣ ਆਪਾਂ ਇਹਦੇ ਵਿੱਚ ਡਰਾਈ ਫਰੂਟ ਪਾ ਦਾਂਗੇ। ਤੁਹਾਨੂੰ ਮੇਰੀ ਇਹ ਰੈਸਪੀ ਵਧੀਆ ਲੱਗੀ ਤਾਂ ਮੇਰੀ ਵੀਡੀਓ ਨੂੰ ਲਾਈਕ ਕਰਨਾ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਅਤੇ ਤੁਸੀਂ ਵੀ ਬਣਾਓ ਅਤੇ ਤੁਸੀਂ ਵੀ ਬਣਾ ਕੇ ਖਾਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।